ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜੇ ਆਪਣਾ ਕਮੀਜ਼ ਹਿੱਪ ਕੋਲੋਂ ਤੰਗ ਹੋ ਜੇ ਜਾਂ ਵੀ ਭੀੜਾ ਹੋ ਜੇ, ਉਹਨੂੰ ਆਪਾਂ ਕਿਸ ਤਰ੍ਹਾਂ ਖੋਲ੍ਹਣਾ ਹੈ। ਉਹ ਕਮੀਜ਼ ਨੂੰ ਆਪਾਂ ਦੋ ਤਰੀਕਿਆਂ ਨਾਲ ਖੋਲ੍ਹ ਸਕਦੇ ਹਾਂ। ਪਹਿਲਾਂ ਆਪਾਂ ਉਹਦੀ ਚਾਕਾਂ ਵਾਲੀ ਤਰਪਾਈ ਵੀ ਪੱਟ ਲੈਣੀ ਆ ਅਤੇ ਇਹ ਫਿਟਿੰਗ ਵਾਲੀ ਸਿਲਾਈ ਵੀ, ਵੀ ਜਿੰਨਾ ਆਪਾਂ ਖੋਲ੍ਹਣਾ ਹੈ। ਪਹਿਲਾਂ ਆਪਾਂ ਫਿਟਿੰਗ ਵਾਲੀ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਜਿੰਨਾ ਵੀ ਆਪਾਂ ਕਮੀਜ਼ ਖੋਲ੍ਹਣਾ ਹੋਵੇ ਹਿੱਪ ਕੋਲੋਂ, ਜਿਵੇਂ ਕਿ ਇੱਥੇ ਆਪਣੀ ਇੱਧਰਲੇ ਸਾਈਡ ਵੀ ਇਹਦੇ ਵਿੱਚ ਕੱਪੜਾ ਹੈ ਨਹੀਂ, ਸਿਰਫ ਓਨਾ ਹੀ ਕੱਪੜਾ ਸੀ ਜਿੰਨਾ ਕਿ ਚਾਕਾਂ ਦੇ ਵਿੱਚ ਇਸ ਤਰ੍ਹਾਂ ਫੋਲਡ ਕਰਿਆ ਹੋਇਆ ਸੀ। ਇਹ ਸਿਲਾਈ ਨੂੰ ਆਪਾਂ ਪਹਿਲਾਂ ਇੱਥੇ ਲੈ ਆਵਾਂਗੇ ਵੀ ਜਿੰਨੀ ਆਪਾਂ ਸਿਲਾਈ ਲਗਾਉਣੀ ਹੈ ਇੱਥੋਂ ਇਸ ਤਰ੍ਹਾਂ। ਇਹਨੂੰ ਫੋਲਡ ਇੱਥੋਂ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਚਾਕਾਂ ਨੂੰ ਇੱਥੋਂ ਆਪਾਂ ਖੋਲ੍ਹਣਾ ਹੈ ਇਸ ਤਰ੍ਹਾਂ। ਕਈ ਵਾਰ ਆਪਣੇ ਕੋਲ ਇਸ ਤਰ੍ਹਾਂ ਕੱਪੜਾ ਹੁੰਦਾ ਹੈ ਕਮੀਜ਼ ਦੇ ਨਾਲ ਦਾ, ਇਹਨੂੰ ਲੈ ਕੇ ਆਪਾਂ ਇਹਦੇ ਨਾਲ ਦੀ ਕੋਈ ਵੀ ਲੈਸ ਜਾਂ ਪਾਈਪਿੰਗ ਲੈ ਲੈਣੀ ਆ ਆਪਾਂ। ਇਹ ਆਪਾਂ ਇਸ ਤਰ੍ਹਾਂ ਪਾਈਪਿੰਗ ਘਰ ਵਿੱਚ ਹੀ ਕੱਟੀ ਹੋਈ ਹੈ। ਇਹਨੂੰ 1 ਇੰਚ ਦੀ ਇਹਦੀ ਚੌੜਾਈ ਹੈ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਕਮੀਜ਼ ਦੀ ਆਪਾਂ ਸਿੱਧੀ ਸਾਈਡ ਲੈਣੀ ਹੈ ਅਤੇ ਇੱਥੋਂ ਆਪਾਂ ਚਾਕ ਕੋਲੋਂ ਜਿੰਨਾ ਆਪਾਂ ਫੋਲਡ ਕਰਨਾ ਹੈ ਥੋੜ੍ਹਾ ਕੁ, ਇਹ ਆਪਾਂ ਸਿਲਾਈ ਜਿੰਨਾ ਫੋਲਡ ਕਰਿਆ, ਜਿੰਨੀ ਆਪਣੀ ਸਿਲਾਈ ਲੱਗਣੀ ਹੈ। ਇੱਥੋਂ ਆਪਾਂ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਸਿੱਧੀ ਸਾਈਡ ਵਾਲੀ ਤੇ ਜਿਹੜੀ ਆਪਾਂ ਪਾਈਪਿੰਗ ਕੱਟੀ ਹੋਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਰੱਖਣਾ ਹੈ ਇਹਦੇ ਨਾਲ ਹੀ।
ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਜਿੰਨੀ ਪਾਈਪਿੰਗ ਆਪਾਂ ਬਾਹਰ ਰੱਖਣੀ ਹੈ ਇਸ ਤਰ੍ਹਾਂ ਰੱਖ ਕੇ ਇਹਦੇ ਹੇਠਾਂ ਆਪਾਂ ਜਿਹੜਾ ਕੱਪੜਾ ਲਾਉਣਾ ਹੈ ਉਹ ਵੀ ਇਹਨਾਂ ਤਿੰਨਾਂ ਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਆਪਾਂ ਇਸ ਕੱਪੜੇ ਨੂੰ ਫੋਲਡ ਕਰ ਲੈਣਾ, ਫਿਰ ਇਹਦੇ ਉੱਪਰ ਆਪਾਂ ਇਹ ਜਿਹੜੀ ਪਾਈਪਿੰਗ ਲਾਉਣੀ ਆ ਉਹਨੂੰ ਇਸ ਤਰ੍ਹਾਂ, ਇਹਨੂੰ ਆਪਾਂ ਇਸ ਤਰ੍ਹਾਂ ਜਿੰਨੀ ਪਾਈਪਿੰਗ ਆਪਾਂ ਬਾਹਰ ਰੱਖਣੀ ਹੈ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਇੱਥੋਂ ਮੋੜਨਾ ਹੈ ਅਤੇ ਜਿਹੜੀ ਇਹ ਪਾਈਪਿੰਗ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਫਿਰ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਕੱਪੜੇ ਨੂੰ ਰੱਖਣਾ ਹੈ। ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਿਲਾਈ ਲਗਾਵਾਂਗੇ। ਇਹਨਾਂ ਤਿੰਨਾਂ ਤੇ ਆਪਾਂ ਇਸ ਤਰ੍ਹਾਂ ਇਕੱਠੀ ਸਿਲਾਈ ਲਾ ਸਕਦੇ ਹਾਂ। ਇਹ ਦੇਖੋ, ਇਹ ਇਸ ਤਰ੍ਹਾਂ ਪਾਈਪਿੰਗ ਲੱਗ ਗਈ ਅਤੇ ਇੱਥੋਂ ਹਿੱਪ ਵੀ ਆਪਣੀ ਅੱਧਾ ਪੌਣਾ ਇੰਚ ਇੱਥੋਂ ਖੁੱਲ੍ਹ ਗਈ ਹੈ। ਇਸੇ ਤਰ੍ਹਾਂ ਆਪਾਂ ਦੂਸਰੇ ਚਾਕ ਤੇ ਵੀ ਲਾਵਾਂਗੇ। ਇਹ ਉਸੇ ਤਰ੍ਹਾਂ ਆਪਾਂ ਇਹ ਕੱਪੜਾ ਜਿਹੜਾ ਪਾਈਪਿੰਗ ਵਾਲਾ ਲਿਆ ਹੋਇਆ ਹੈ ਅਤੇ ਇਹ ਆਪਣੇ ਕਮੀਜ਼ ਨਾਲ ਦਾ ਬਚਿਆ ਹੋਇਆ ਹੈ। ਇਹਨੂੰ ਵੀ ਇੱਥੋਂ ਆਪਾਂ ਥੋੜ੍ਹਾ ਜਿਹਾ ਫੋਲਡ ਕਰ ਲੈਣਾ ਹੈ ਅਤੇ ਇਹ ਆਪਣੀ ਇਸ ਤਰ੍ਹਾਂ ਪਾਈਪਿੰਗ ਆ ਫੋਲਡ ਕਰੀ ਹੋਈ, ਇਹਨੂੰ ਵੀ ਇਸ ਤਰ੍ਹਾਂ ਦੋਵਾਂ ਨੂੰ ਇਕੱਠੇ ਲੈ ਕੇ ਇਸ ਤਰ੍ਹਾਂ ਇਹਨੂੰ ਥੋੜਾ ਕੁ ਫੋਲਡ ਕਰਨਾ ਹੈ। ਇਹ ਆਪਣੇ ਪਾਈਪਿੰਗ ਵਾਲਾ ਕੱਪੜਾ ਹੈ। ਇਹਨਾਂ ਨੂੰ ਆਪਾਂ ਇਧਰੋਂ ਇਸ ਤਰ੍ਹਾਂ ਬਰਾਬਰੀ ਰੱਖਾਂਗੇ ਅਤੇ ਜਿਹੜਾ ਇਹ ਕਮੀਜ਼ ਵਾਲਾ ਕੱਪੜਾ ਹੈ ਉਹਨੂੰ ਆਪਾਂ ਇਸ ਤਰ੍ਹਾਂ ਥੋੜਾ ਪਿੱਛੇ ਕਰਕੇ ਰੱਖਾਂਗੇ ਤਾਂ ਕਿ ਪਾਈਪਿੰਗ ਦਿਸਦੀ ਰਹੇ। ਇਸ ਤਰ੍ਹਾਂ ਆਹ ਦੇਖੋ, ਇਹ ਆਪਾਂ ਦੋਨੇ ਚਾਕਾਂ ਤੇ ਇਸ ਤਰ੍ਹਾਂ ਪਾਈਪਿੰਗ ਲਾ ਲਈ ਹੈ, ਨਾਲੇ ਹਿੱਪ ਵੀ ਆਪਣੀ ਇੱਥੋਂ ਖੁੱਲੀ ਹੋ ਗਈ। ਹੁਣ ਆਪਾਂ ਤੁਹਾਨੂੰ ਇੱਕ ਤਰੀਕਾ ਹੋਰ ਦੱਸਾਂਗੇ ਪਾਈਪਿੰਗ ਵੀ ਇੱਥੋਂ ਹਿੱਪ ਤੋਂ ਕਿਵੇਂ ਖੁੱਲਾ ਕਰਨਾ ਕਮੀਜ਼। ਆਪਾਂ silai ਲਗਾ ਲੈਣੀ ਆ ਫਿਟਿੰਗ ਵਾਲੀ ਇੱਥੋਂ ਹਿੱਪ ਤਾਈਂ। ਇਸ ਤਰ੍ਹਾਂ ਇਹ ਆਪਾਂ ਤੁਹਾਨੂੰ ਦੂਸਰਾ ਤਰੀਕਾ ਦੱਸਾਂਗੇ। ਇਹ ਪਹਿਲਾਂ ਆਪਾਂ silai ਲਗਾ ਲਈ ਹੈ ਹਿੱਪ ਵਾਲੀ। ਇਹਨੂੰ ਆਪਾਂ ਪਹਿਲਾਂ ਹੀ ਇਸ ਤਰ੍ਹਾਂ ਜਿੰਨਾ ਆਪਾਂ ਵਿੱਚ ਫੋਲਡ ਕਰਨਾ ਕਮੀਜ਼, ਇੱਥੋਂ ਚਾਕ ਤੋਂ ਇਹਨੂੰ ਫੋਲਡ ਕਰ ਲੈਣਾ ਹੈ। ਇਹ ਦੂਸਰਾ ਤਰੀਕਾ ਇਹਦਾ ਇਹ ਹੈ ਕਿ ਇੱਥੋਂ ਜਿਵੇਂ ਕਿ ਹਿੱਪ ਤੋਂ ਆਪਾਂ ਥੋੜਾ ਉੱਪਰ ਇਹ ਜਾਂ ਤਾਂ ਇਹ ਮੈਚਿੰਗ ਕੱਪੜਾ ਹੋਵੇ ਜਾਂ ਫਿਰ ਇਹਦੇ ਨਾਲ ਆਪਾਂ ਕੰਟਰਾਸਟ ਕੱਪੜਾ ਲੈ ਸਕਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ silai ਲਗਾਵਾਂਗੇ। ਇਸ ਤਰ੍ਹਾਂ ਇਹ ਆਪਾਂ ਇਸ ਤਰ੍ਹਾਂ silai ਲਗਾ ਲਈ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਇਹਦੀ ਇਸੇ ਕੱਪੜੇ ਦੀ ਆਪਾਂ ਇਸ ਤਰ੍ਹਾਂ ਥੋੜੀ ਥੋੜੀ ਪਾਈਪਿੰਗ ਇੱਥੋਂ ਬਾਹਰ ਨੂੰ ਕੱਢਾਂਗੇ।
ਅਤੇ ਇਹਦੇ ਉੱਪਰ ਆਪਾਂ ਇੱਥੇ ਕੰਨੀ ਕੰਨੀ ਤੇ ਸਿਲਾਈ ਲਗਾਵਾਂਗੇ। ਇਸ ਤਰ੍ਹਾਂ। ਤੇ ਇਹਨੂੰ ਆਪਾਂ ਇੱਧਰ ਵਿੱਚ ਇਹਦੀ ਇਸ ਤਰ੍ਹਾਂ ਤਰਪਾਈ ਹੋ ਜਾਣੀ ਹੈ। ਇੱਧਰ ਤਰਪਾਈ ਹੋ ਜੂਗੀ, ਇੱਧਰ ਪਾਈਪਿੰਗ ਬਾਹਰ ਆ ਜੂਗੀ। ਹੁਣ ਆਪਾਂ ਦੂਸਰੇ ਚਾਕ ਤੇ ਲਾਵਾਂਗੇ ਉਸੇ ਹੀ ਤਰ੍ਹਾਂ। ਪਹਿਲਾਂ ਆਪਾਂ ਇਹਨਾਂ ਨੂੰ ਬਸ ਸਿੱਧੀ ਸਿਲਾਈ ਲਗਾਉਣੀ ਆ ਉਸੇ ਤਰ੍ਹਾਂ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਇਹਦੀ ਸਿੱਧੀ ਸਾਈਡ ਕਰਕੇ, ਇਹਦੀ ਪਾਈਪਿੰਗ ਕੱਢ ਕੇ ਇਹਦੀ ਕੰਨੀ ਕੰਨੀ ਤੇ ਸਿਲਾਈ ਲਗਾਵਾਂਗੇ। ਇੱਧਰ ਦੀ ਸਾਈਡ ਤੋਂ ਵੀ ਆਪਣਾ ਕਮੀਜ਼ ਇੰਚ ਦੇ ਦੋਨੇ ਸਾਈਡਾਂ ਤੋਂ ਇੰਚ 1.5 ਇੰਚ ਖੁੱਲ੍ਹਾ ਹੋ ਗਿਆ ਅਤੇ ਇੱਧਰਲੀ ਸਾਈਡ ਤੋਂ ਵੀ। ਇਸ ਤਰ੍ਹਾਂ ਆਪਾਂ ਦੋ ਤਰੀਕਿਆਂ ਨਾਲ ਹਿੱਪ ਤੋਂ ਕਮੀਜ਼ ਨੂੰ ਖੁੱਲ੍ਹਾ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।